ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਸੀਨੀਅਰ ਪੁਲਿਸ ਅਫਸਰਾਂ ਦੀ ਹਦਾਇਤਾਂ ਤੇ ਥਾਣਾ ਸਤਨਾਮਪੁਰੇ ਦੇ ਐਸਐਚਓ ਗੌਰਵ ਧੀਰ ਨੇ ਸਮੇਤ ਪੁਲਿਸ ਪਾਰਟੀ ਸ਼ਹਿਰ ਦੇ Law Gate ਦੇ ਆਸ-ਪਾਸ ਬਣੇ ਪੀਜੀਆਂ ਦੀ ਅਚਨਚੇਤ ਚੈਕਿੰਗ ਕੀਤੀ। ਇਸ ਮੌਕੇ ਗੱਲਬਾਤ ਕਰਦੇ ਐਸਐਚਓ ਸਤਨਾਮਪੁਰੇ ਨੇ ਕਿਹਾ ਕਿ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਸਮੇਂ-ਸਮੇਂ ਇਸ ਜਗ੍ਹਾ ਤੇ ਪੁਲਿਸ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ। ਉਸੇ ਲੜੀ ਤਹਿਤ ਅੱਜ ਵੱਖ-ਵੱਖ ਪੀਜੀਆਂ ਦੀ ਚੈਕਿੰਗ ਕੀਤੀ ਗਈ ਅਤੇ ਨਾਲ ਹੀ ਉਹਨਾਂ ਨੇ ਪੀਜੀਆਂ ਮਾਲਕਾਂ ਨੂੰ ਹਦਾਇਤ ਕੀਤਾ ਕਿ ਕਾਲਜ ਦੀ ਆਈਡੀ ਕਾਰਡ ਤੋਂ ਬਿਨਾਂ ਕਿਸੇ ਵੀ ਵਿਅਕਤੀ ਨੂੰ ਪੀਜੀ ਵਿੱਚ ਰਹਿਣ ਨਹੀਂ ਦਿੱਤਾ ਜਾਵੇ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਵੀ ਲੋਕ ਪੀਜੀ ਵਿੱਚ ਰਹਿ ਰਹੇ ਹਨ, ਉਹਨਾਂ ਦੀ ਵੈਰੀਫਿਕੇਸ਼ਨ ਥਾਣੇ ਵਿੱਚ ਜ਼ਰੂਰ ਕਰਵਾਈ ਜਾਵੇ। ਉਹਨਾਂ ਇਲਾਕੇ ਵਿੱਚ ਘੁੰਮ ਰਹੇ ਮਾੜੇ ਅਨਸਰਾਂ ਨੂੰ ਸਖਤ ਸ਼ਬਦਾਂ ਵਿੱਚ ਕਿਹਾ ਹੈ ਕਿ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਹੋਰ ਅੱਗੇ ਗੱਲਬਾਤ ਕਰਦੇ ਉਹਨਾਂ ਨੇ ਕੀ ਕਿਹਾ, ਦੇਖੋ ਪੂਰੀ ਖਬਰ। ਫਗਵਾੜੇ ਤੋਂ ਸਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਸਰ, ਅੱਜ ਦੀ ਚੈਕਿੰਗ ਦਾ ਕੀ ਕਹਿਣਾ ਚਾਹੁੰਦੇ ਹੋ?
ਅਲੱਗ-ਅਲੱਗ ਟਾਈਮ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਇੱਥੇ ਰੈਗੂਲਰ ਚੈਕਿੰਗ ਹੁੰਦੀ ਰਹਿੰਦੀ ਹੈ। ਸੀਨੀਅਰ ਅਫਸਰ ਕਈ ਵਾਰ ਖੁਦ ਵੀ ਆਉਂਦੇ ਨੇ, ਡੀਐਸਪੀ ਸਾਹਿਬ, ਐਸਪੀ ਸਾਹਿਬ ਖੁਦ ਆਉਂਦੇ ਰਹੇ ਨੇ ਜੀ। ਅੱਜ ਬਾਹੁਕਮ ਐਸਐਸਪੀ ਸਾਹਿਬ, ਡੀਆਈ ਸਾਹਿਬ ਦੇ ਨਿਰਦੇਸ਼ਾਂ ਮੁਤਾਬਕ ਅਸੀਂ ਖੁਦ ਚੈੱਕ ਕਰਨ ਆਏ ਹਾਂ ਜੀ। ਇੱਥੇ ਫੋਰਸ ਆਈ ਹੈ ਨਾਲ, ਤੁਸੀਂ ਦੇਖਿਆ ਹੈਗਾ। ਸਾਰੇ ਪੀਜੀ ਚੈੱਕ ਕਰਾਂਗੇ। ਇੱਥੇ ਸਾਨੂੰ ਜਿੱਦਾਂ ਡਾਊਟ ਹੁੰਦਾ ਵੀ ਜੇ ਕੋਈ ਮਾੜਾ ਅਨਸਰ ਹੈਗਾ ਤੇ ਉਹ ਚੈੱਕ ਕਰਾਂਗੇ ਪ੍ਰੋਪਰ।
ਸਰ, ਪੀਜੀ ਦੇ ਮਾਲਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿੱਦਾਂ?
ਪੀਜੀ ਦੇ ਮਾਲਕਾਂ ਨੂੰ ਇੱਕੋ ਮੈਸੇਜ ਹੈ ਜੀ ਵੀ ਇੱਥੇ ਬਿਨਾਂ ਕਾਲਜ ਦਾ I card check ਕੀਤੇ ਕਿਸੇ ਨੂੰ ਵੀ ਰਿਹਾਇਸ਼ ਨਾ ਦੇਣ, ਬਾਹਰਲਾ ਬੰਦਾ ਕੋਈ ਗਲਤ ਬੰਦਾ ਨਾ ਇੱਥੇ ਰੱਖਣ ਤੇ ਇੱਕ ਸੀ ਫਾਰਮ ਹੈਗਾ ਚੈਕਿੰਗ ਲਈ ਤੇ ਉਹ ਜ਼ਰੂਰ ਸਾਡੇ ਤੋਂ ਵੈਰੀਫਾਈ ਕਰਵਾਇਆ।
ਤੇ ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸਰ?
ਮਾੜੇ ਅਨਸਰਾਂ ਲਈ ਤਾਂ ਮੈਸੇਜ ਇਹੀ ਹੈ ਜੀ ਵੀ ਜਾਂ ਤਾਂ ਇਹ ਇਲਾਕਾ ਛੱਡ ਦੇਣ ਤੇ ਜਾਂ ਫਿਰ ਜੇ ਸਾਡੇ ਕਾਬੂ ਆਇਆ ਤਾਂ ਫਿਰ ਅਸੀਂ ਅੰਦਰ ਦਾਂਗੇ, ਜੋ ਕਾਰਵਾਈ ਬਣਦੀ ਹੈ ਕਾਨੂੰਨੀ ਉਹ ਦੇਵਾਂਗੇ।